ਸੋਨਿਹਾਲ, ਸਤਿ ਸ੍ਰੀ ਅਕਾਲ।
बीते दिन लुधियाना की एग्जीक्यूटिव कमेटी Satluj Club का चुनाव हुआ। इस चुनाव में उपाध्यक्ष पद के लिए संजय कपूर चुने गए। आपको बता दें कि उन्होंने अपने प्रतिद्वंदी प्रोफेसर अरविंद मल्होत्रा को 99 वोटों के अंतर से हराया। यही नहीं, जनरल सेक्रेटरी पद के लिए प्रसिद्ध बैरिएट्रिक सर्जन डॉक्टर आशीष आहूजा चुने गए। उन्हें लुधियाना के प्रभावशाली परिवारों, व्यापारिक समूहों और संगठनों से महत्वपूर्ण समर्थन मिला। साथ ही पक्षी सेवा सोसाइटी से भी समर्थन मिला।
ਹਾਂਜੀ।
ਹਾਂਜੀ ਸਰ, ਕੀ ਕੀ ਨਾਮ ਹੈ ਤੁਹਾਡਾ, ਕੀ ਅੱਜ
ਮੇਰਾ ਡਾਕਟਰ ਸਿਮਰਨਪਾਲ ਬਿੰਦਰਾ ਹੈ, ਮੈਂ ਜੁਆਇੰਟ ਸੈਕਟਰੀ ਵਾਸਤੇ ਖੜਾ ਸੀਗਾ ਤੇ ਮੈਨੂੰ ਜਿੰਨੇ ਮੈਂਬਰਾਂ ਦਾ ਬਹੁਤ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਸਭ ਤੋਂ ਬਹੁਮਤ ਨਾਲ ਜਿਤਾਇਆ।
ਕਿੰਨੀ ਵੱਡੀ ਲੀਡ ਮਿਲੀ ਹੈ ਭਾਈ ਜੀ ਅੱਜ ਤੁਹਾਨੂੰ?
600 ਦੇ ਕਰੀਬ ਮੇਰੀ ਲੀਡ ਸੀਗੀ, ਜੋ ਕਿ ਸਭ ਤੋਂ ਵੱਧ ਕਹੀ ਜਾ ਰਹੀ ਹੈ ਇਸ ਟਾਈਮ। ਮੈਂ ਸਾਰੇ ਕਲੱਬ ਮੈਂਬਰਾਂ ਦਾ, ਜਿਨ੍ਹਾਂ ਨੇ ਮੈਨੂੰ ਵੋਟ ਵੀ ਕੀਤੀ, ਜਿਨ੍ਹਾਂ ਨੇ ਨਹੀਂ ਵੀ ਕੀਤੀ, ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ।
ਅੱਛਾ, ਕਿ ਇਹਦੇ ਮਗਰ
ਤੇ ਮੇਰੇ ਸਾਰੇ ਭਰਾਵਾਂ ਦਾ ਜਿਹੜੇ ਮੇਰੇ ਨਾਲ ਦਿਨ ਰਾਤ ਲੱਗੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਕਾਮਯਾਬੀ ਦਾ ਹੱਥ ਕਿਹਦੇ ਪਿੱਛੇ?
ਮੇਰੇ ਸਾਰੇ ਭਰਾਵਾਂ, ਬਜ਼ੁਰਗਾਂ, ਵੱਡਿਆਂ, ਸਾਰਿਆਂ ਦੇ ਸਦਕੇ ਆ।
ਲੱਗ ਰਿਹਾ ਕਿ ਹੁਣ ਆਉਣ ਵਾਲੇ ਸਮੇਂ 'ਚ ਨਵੀਂ ਨੁਹਾਰ ਦੇਖਣ ਨੂੰ ਮਿਲੂਗੀ ਕਲੱਬ ਦੀ?
ਹਾਂਜੀ, ਬਹੁਤ ਵਧੀਆ ਨੁਹਾਰ ਦੇਖਣ ਨੂੰ ਮਿਲਣਗੀਆਂ।
ਅੱਜ ਬਿੰਦਰਾ ਜੀ ਦਾ ਵੱਡੇ ਬ੍ਰਦਰ ਦਾ ਵੀ ਪੂਰਾ ਸਹਿਯੋਗ ਰਿਹਾ।
ਹਾਂਜੀ, ਸਾਰਿਆਂ ਦੇ, ਮੇਰੇ ਫਾਦਰ ਸਾਹਿਬ ਦਾ, ਮੇਰੇ ਪਾਪਾ ਦਾ, ਸਾਰੇ ਪਰਿਵਾਰ ਦਾ, ਮੇਰੇ ਭਰਾ ਦੇ, ਸਾਰਿਆਂ ਦਾ।
ਠੀਕ ਹੈ ਸਰ।
Thank you.
ਜੀ ਸਰ।
ਹਾਂਜੀ ਬਿੰਦਰਾ ਜੀ, ਕੀ ਕਹਿਣਾ ਚਾਹੋਗੇ, ਅੱਜ ਬ੍ਰਦਰ ਦੀ ਜਿੱਤ ਹੋਈ ਹੈ ਜਿਹੜੀ?
ਦੇਖੋ, ਇਹ ਜਿੱਤ ਬਹੁਤ ਵੱਡੀ ਜਿੱਤ ਹੈ, ਇਤਿਹਾਸਿਕ ਜਿੱਤ ਹੈ। 600 ਪਲੱਸ, ਅਪਰੋਕਸੀਮੇਟਲੀ 700 ਵੋਟ ਤੋਂ ਹੀ is a winner. ਤੇ ਮੈਂ ਸਾਰੇ ਕਲੱਬ ਦੇ ਮੈਂਬਰ ਨੂੰ, ਜਿਹੜੇ ਭਰਾਵਾਂ ਨੇ ਸਾਡਾ ਸਾਥ ਦਿੱਤਾ ਮਹੀਨੇ 2 ਮਹੀਨੇ ਤੋਂ, ਮੈਂ ਬਹੁਤ ਮੁਬਾਰਕਬਾਦ ਦੇਣਾ ਔਰ ਸਭ ਦਾ ਬਹੁਤ ਬਹੁਤ thanks ਕਰਦਾ ਕਿ ਸਾਰੇ ਨੇ ਸਾਥ ਦਿੱਤਾ। Thank you ਜੀ, ਧੰਨਵਾਦ।
ਲਗਾਤਾਰ ਦੇਖ ਰਹੇ ਸੀਗੇ ਕਿ ਸਵੇਰ ਤੋਂ ਹੀ ਇਸੇ ਸੀਟ ਤੇ ਨਿਗਾਹ ਟਿਕੀ ਹੋਈ ਸੀਗੀ ਔਰ ਅੱਜ ਜਿਹੜੀ ਹੁਣ ਜਿੱਤ ਹਾਸਲ ਹੋਈ ਹੈ, ਲੱਗ ਰਿਹਾ ਕਿ ਅੱਗੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਕਲੱਬ ਦੀ ਨੁਹਾਰ ਬਦਲੇਗੀ?
ਦੇਖੋ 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 ਬਾਈ ਜੀ, ਜਿਹੜੀ ਜਿੱਤ ਹੈ ਨਾ, ਇਹ ਸਾਡੀ ਨਹੀਂ, ਇਹ ਸਾਡੇ ਭਰਾਵਾਂ ਦੀ ਜਿੱਤ ਹੈ।
Yes.
ਤੁਸੀਂ ਇਹ ਦੇਖੋ, ਜੇ 700 ਪਲੱਸ ਜਿੱਤ ਹੈ, ਇਹ ਸਾਡੇ ਭਰਾਵਾਂ ਨੂੰ ਜਾਂਦਾ। ਮੇਰਾ ਬਹੁਤ ਛੋਟਾ ਜਿਹਾ ਰੋਲ ਹੈ। ਇਹ ਜਿੰਨੇ ਮੇਰੇ ਭਰਾਵਾਂ ਦਾ ਰੋਲ ਹੈ, ਮੈਂ ਇਹਨਾਂ ਦਾ ਧੰਨਵਾਦ ਆ ਜਿਹੜੇ ਪਿਛਲੇ ਮਹੀਨੇ ਤੋਂ ਲਗਾਤਾਰ ਦਿਨ ਰਾਤ ਨਾਲ ਖੜੇ ਰਹੇ ਜੀ।
ਤੇ ਬਿੰਦਰ ਜਿਹੜੀ ਜ਼ਿੰਮੇਵਾਰੀਆਂ ਨੇ ਉਹ ਕਿੱਦਾਂ ਨਿਭਾਉਣਗੇ, ਜਿਹੜੇ ਕੰਮ ਪਏ ਨੇ?
ਤੇ ਔਰ ਇੱਕ ਬੜੀ ਵੱਡੀ ਗੱਲ ਹੈ, ਜਿਹੜਾ ਮੇਰਾ ਛੋਟਾ ਬ੍ਰਦਰ ਸੀਗਾ, ਉਹਦੀ ਸਭ ਤੋਂ ਪਹਿਲੀ ਸੀ ਅਟੈਂਪਟ। ਜਿਹੜੇ ਸਾਹਮਣੇ ਸੀਗੇ ਕੰਟੈਂਡਰ, ਉਹ 10 ਸਾਲ ਤੋਂ ਸੀਗੇ, ਪਰ ਇਹ ਨੰਦਾ ਜੀ ਵਰਗੇ, ਦੇਖੋ ਨਿਤਿਨ ਜੀ ਵਰਗੇ, ਅਮਿਤ ਮੋਂਗਾ ਜੀ ਵਰਗੇ, ਸੰਜੇ ਕਪੂਰ ਜੀ ਜਿਹੜੇ ਵਾਈਸ ਸੀਨੀਅਰ ਪ੍ਰੈਜ਼ੀਡੈਂਟ ਇਲੈਕਟ ਹੋਏ ਆ, ਸਾਰੇ ਭਰਾਵਾਂ ਦਾ ਬੜੀ ਸੋਹਣੀ ਟੀਮ ਬਣੀ ਹੈ ਔਰ ਇਹ ਦਿਲੋਂ ਜਾਨ ਤੋਂ ਕਲੱਬ ਨੂੰ ਬੈਸਟ ਕਰਨ ਤੇ ਦੇਖੋ ਜਿਹੜੀ
ਬਿੰਦਰਾ ਜੀ, ਕੀ ਕਹਿਣਾ ਚਾਹੋਗੇ ਲਗਾਤਾਰ ਅੱਜ ਦੀ ਜਿੱਤ ਨੂੰ ਲੈ ਕੇ?
ਮੈਂ ਸਾਰੇ ਆਪਣੇ ਸਾਰੇ ਭਰਾਵਾਂ ਦਾ ਧੰਨਵਾਦ। ਭਰਾਵਾਂ ਦੀ ਜਿੱਤ ਹੈ, ਮੇਰੀ ਨਹੀਂ, ਸਾਰਿਆਂ ਦੀ ਜਿੱਤ ਹੈ।
ਲਗਾਤਾਰ ਤੁਸੀਂ ਇਸ ਸਮੇਂ ਜਿਹੜਾ ਹੈਗਾ ਕਾਫੀ ਮਤਲਬ ਕਿ ਲਗਾਤਾਰ ਇਸ ਚੀਜ਼ ਦੀ ਫਾਈਟ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਬਿੰਦਰਾ ਜੀ ਦੀ ਸੀਟ ਨੂੰ ਲੈ ਕੇ, ਔਰ ਉਸ ਸਮੇਂ ਕਿਸ ਤਰ੍ਹਾਂ ਦਾ ਮਾਹੌਲ?
ਦੇਖੋ, ਭਰਾਵਾਂ ਦੀ ਨੀਂਦ ਨਾਲ ਇੰਨਾ ਹੋਇਆ, ਚਲੋ ਸਭ ਤੋਂ ਹਾਈਐਸਟ ਲੀਡ ਨਾਲ ਮੇਰੀ ਜਿੱਤ ਹੋਈ ਹੈ। ਸਾਰਿਆਂ ਦਾ ਧੰਨਵਾਦ।
ਔਰ ਇਹ ਜਿਹੜਾ ਮੈਸੇਜ ਹੈ, ਇਹ ਸਿਰਫ ਇਹਨਾਂ ਦੀ ਜਿੱਤ ਨਹੀਂ, ਇਹ ਸਾਰੇ ਭਰਾਵਾਂ ਦੀ ਜਿੱਤ ਹੈ, ਜਿਹੜੀ ਮੈਕਸਿਮਮ ਲੀਡ ਤੋਂ ਅਸੀਂ ਜਿੱਤੇ ਆ।
ਰਿਕਾਰਡ।
ਮੈਂ ਪਹਿਲੇ ਸਾਰੇ ਮੈਂਬਰਸ ਨੂੰ, ਸਾਰੇ ਭਰਾਵਾਂ ਨੂੰ, ਜਿਹੜੇ ਪਿਛਲੇ 2-3 ਮਹੀਨਿਆਂ ਤੋਂ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾਇਆ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਬਹੁਤ ਬਹੁਤ ਥੈਂਕਫੁਲ ਹਾਂ ਜੀ।
ਕਿਹੜੀ ਗੱਲਾਂ ਤੋਂ ਜਿੱਤ ਪ੍ਰਾਪਤ ਕੀਤੀ, ਕਿਹੜੇ ਕੰਮ ਕਰਾਓਗੇ ਹੁਣ?
ਦੇਖੋ, ਸਭ ਤੋਂ ਪਹਿਲੀ ਗੱਲ ਸੀ ਕਿ ਜਿਹੜਾ ਕਲੱਬ ਹੈ, ਇਹਦੀ ਨੁਹਾਰ ਕਿਵੇਂ ਚੇਂਜ ਕੀਤੀ ਜਾਵੇ। ਬਹੁਤ ਸਾਰੀ ਸ਼ਿਕਾਇਤਾਂ ਸੀਗੀਆਂ ਮੈਂਬਰਸ ਦੀਆਂ, ਉਹ ਸ਼ਿਕਾਇਤਾਂ ਨੂੰ ਪ੍ਰਮੁੱਖ ਰੱਖਦੇ ਹੋਏ ਇਹਦੀ ਡਿਵੈਲਪਮੈਂਟ ਲਈ, ਇਹਦੀ ਵੈਲਫੇਅਰ ਦੇ ਲਈ ਕਿ ਅੱਗੇ ਤੋਂ ਕਲੱਬ ਜਿਹੜੇ ਮੈਂਬਰਸ ਹੈ, ਉਹ ਆਪਣੇ ਆਪ ਨੂੰ ਇੱਕ ਪ੍ਰਾਇੋਰਟੀ ਫੀਲ ਕਰਨ, ਤੇ ਉਹੀ ਉਸੀ ਏਜੰਡਿਆਂ ਤੇ ਆਏ ਆ। ਔਰ ਜਿਹੜੀ ਟੀਮ ਨਵੀਂ ਬਣ ਕੇ ਆਈ ਹੈ, ਬਹੁਤ ਸੋਹਣੀ ਟੀਮ ਹੈ ਜੀ। ਸਾਰਿਆਂ ਦੇ ਵਿਚਾਰ ਬਹੁਤ ਸੋਹਣੇ ਹੈ, ਹੋਣਹਾਰ ਹੈ, ਔਰ ਮੈਂ ਸਾਰੀ ਟੀਮ ਨੂੰ ਮੈਂ ਬੈਸਟ ਵਿਸ਼ੇਸ ਕਹਿਣਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਇੱਕ ਵੱਡੀ ਚੇਂਜ ਦੇਖੋਗੇ ਕਲੱਬ ਦੇ ਵਿੱਚ।
ਬਸ ਠੀਕ ਹੈ, thank you, thank you, thank you ਤੁਹਾਡੇ ਤੇ।
ਸਭ ਨੇ ਮੈਨੂੰ ਆਪਣੇ ਦਿਲ ਦੀ ਗਹਿਰਾਈਆਂ ਨਾਲ ਆਸ਼ੀਰਵਾਦ ਦਿੱਤਾ, ਪਿਆਰ ਦਿੱਤਾ, ਜਿਹਦਾ ਅੱਜ ਮੈਨੂੰ ਫਿਰ ਅੱਜ ਦੁਬਾਰਾ ਇਹਨਾਂ ਜਿਤਾਇਆ। ਮੈਂ ਇਹਨਾਂ ਦੇ ਜੋ ਵੀ ਇਹਨਾਂ ਦੇ ਹੈਗੇ ਆਪਣਾ ਜਿਸ ਕੰਮ ਵਾਸਤੇ ਮੈਂ ਦੁਬਾਰਾ ਆਇਆ, ਮੈਂ ਉਹ ਪੂਰਾ ਕੰਮ ਕਰੂੰਗਾ।
ਅੱਛਾ, ਕਲਚਰ ਸੈਕਟਰ ਦੀ ਗੱਲ ਕੀਤੀ ਜਾ ਰਹੀ ਹੈ ਕਿ ਹੁਣ ਤੁਸੀਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਕੰਮ ਜਿਹੜੇ ਹੈਗੇ ਹੁਣ ਕਰੋਗੇ ਔਰ ਕਿਸ ਤਰ੍ਹਾਂ ਦੇ ਕਲਚਰ ਦੇ ਵਿੱਚ ਨਵਾਂ?
ਭਾਜੀ, ਅੱਜ ਇੰਜੋਏ ਕਰਨ ਦਿਓ, ਕੰਮ ਹੋਈ ਜਾਣੇ, ਕੰਮ ਕਰਾਂਗੇ।
ਚਲੋ ਇੰਜੋਏ ਕਰਾਂਗੇ।